ਜਦੋਂ ਤੋਂ ਨਵਜੋਤ ਸਿੰਘ ਸਿੱਧੂ ਨੇ Rahul Gandhi ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣ ਦੀ ਸਹੁੰ ਖਾਧੀ ਹੈ, ਉਦੋਂ ਤੋਂ ਵਿਰੋਧੀ ਪਾਰਟੀਆਂ ਨੇ ਨਵਜੋਤ ਸਿੰਘ ਸਿੱਧੂ ਤੇ ਤਿੱਖੇ ਨਿਸ਼ਾਨੇ ਸਾਧਣੇ ਸ਼ੁਰੂ ਕਰ ਦਿੱਤੇ ਨੇ ਅਤੇ ਪੰਜਾਬ ਵਿੱਚ ਹੋਈ Rahul Gandhi ਦੀ ਮੋਗਾ ਰੈਲੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਜਦੋਂ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ, ਤਾਂ ਇਸ ਤੇ ਵੀ ਵਿਰੋਧੀਆਂ ਨੇ ਨਵਜੋਤ ਸਿੰਘ ਸਿੱਧੂ ਅਤੇ Rahul Gandhi ਤੇ ਨਿਸ਼ਾਨੇ ਸਾਧੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਇਸ ਬਾਰੇ Bikram Singh Majithia ਦਾ ਕੀ ਕਹਿਣਾ ਹੈ।
ਦੇਖੋ, ਇਹਦਾ ਕਾਰਨ ਤਾਂ Rahul Gandhi ਦੱਸ ਸਕਦੇ ਆ, ਮਗਰ ਮੇਰਾ ਇਹ ਮੰਨਣਾ ਹੈ ਕਿ ਕਾਂਗਰਸ ਦੀ ਅੰਦਰੂਨੀ ਜੰਗ ਤੇ ਜਿਹੜਾ ਬੰਦਾ ਸਾਡੇ ਫੌਜੀਆਂ ਦਾ ਅਪਮਾਨ ਕਰੇ, ਸੁਭਾਵਿਕ ਹੈ ਉਹਨੂੰ ਜੇ ਸਟੇਜ ਤੋਂ ਕਾਂਗਰਸ ਬੁਲਾਊਗੀ ਤੇ Rahul Gandhi ਨੂੰ ਵੀ ਕਿਤੇ ਨਾ ਕਿਤੇ ਇਸ ਗੱਲ ਦਾ ਡਰ ਸੀ ਕਿ ਉਹਨੂੰ ਫਿਰ ਜਵਾਬ ਦੇਣਾ ਪੈਣਾ ਦੇਸ਼ ਦੇ ਲੋਕਾਂ ਨੂੰ। ਕੀ ਪਤਾ Rahul Gandhi ਨੂੰ ਚੇਤੇ ਆ ਗਿਆ ਹੋਵੇ ਕਿ ਮੈਨੂੰ ਪੱਪੂ ਆਖਦਾ ਸੀ, ਮੇਰੀ ਮੰਮੀ ਨੂੰ ਮੁੰਨੀ ਆਖਦਾ ਸੀ। ਕੀ ਇਹ ਤਾਂ ਉਹ ਦੱਸ ਸਕਦੇ ਨਾ, ਮੈਨੂੰ ਕਿਉਂ ਪੁੱਛਦੇ?
ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਰਹਿ ਚੁੱਕੇ ਨਵਜੋਤ ਸਿੰਘ ਸਿੱਧੂ ਦੀ ਆਪਣੀ ਪਾਰਟੀ ਯਾਨੀ ਕਿ ਭਾਰਤੀ ਜਨਤਾ ਪਾਰਟੀ ਨੇ ਨਵਜੋਤ ਸਿੰਘ ਸਿੱਧੂ ਤੇ ਵੱਡੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਨੇ। ਨਵਜੋਤ ਸਿੰਘ ਸਿੱਧੂ ਬਾਰੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਸ਼ਵੇਤ ਮਲਿਕ ਦਾ ਕਹਿਣਾ ਹੈ ਕਿ ਸਿੱਧੂ ਤਾਂ ਚਾਪਲੂਸ ਨੇਤਾ ਹੈ।
ਹਰ ਪਾਰਟੀ ਨੇ ਨਵਜੋਤ ਸਿੰਘ ਸਿੱਧੂ ਦਾ ਕ੍ਰਿਟਿਸਿਜ਼ਮ ਕੀਤਾ ਹੈ, ਪਰ ਉਹ ਚਾਪਲੂਸ ਹੈ, ਉਹਦੀ ਰਾਜਨੀਤੀ ਉਹ ਚਾਪਲੂਸੀ ਦੀ ਹੈ। ਜਿੱਥੇ ਜਾਂਦਾ ਚਾਪਲੂਸੀ ਨਾਲ ਰਾਜਨੀਤੀ, ਕੰਮ ਤੇ ਕਰਦਾ ਕੋਈ ਨਹੀਂ, ਚਾਪਲੂਸੀ ਦੀ ਰਾਜਨੀਤੀ ਕਰਦਾ। ਮੈਂ ਤੁਹਾਨੂੰ ਪਹਿਲੇ ਵੀ ਦੱਸਿਆ, ਜੇ ਸਾਡੇ 'ਚ ਸੀ ਤੇ ਮੋਦੀ ਜੀ ਤੇ ਜੇਤਲੀ ਜੀ ਦੀ ਕਰਦਾ ਸੀ, ਜੇ ਕਾਂਗਰਸ ਵਿੱਚ ਗਿਆ ਤੇ ਉਹੀ ਜੁਮਲੇ ਸੋਨੀਆ ਗਾਂਧੀ ਤੇ ਆਪਣਾ ਮਨਮੋਹਨ ਸਿੰਘ ਲਈ ਬੋਲਣਾ ਸ਼ੁਰੂ ਹੋ ਗਿਆ। Rahul Gandhi ਜੀ ਨੂੰ ਪੱਪੂ ਕਹਿੰਦਾ ਸੀ, Rahul Gandhi ਨੂੰ ਇਹੀ, ਤੇ ਸੋਨੀਆ ਗਾਂਧੀ ਜੀ ਨੂੰ ਮੁੰਨੀ ਕਹਿੰਦਾ ਸੀ। ਤੇ ਅੱਜ ਉਹਨਾਂ ਦਾ ਗੁਣਗਾਨ। ਹੁਣ ਅੱਜ ਇਮਰਾਨ ਖਾਨ ਨੇ ਪਤਾ ਨਹੀਂ ਕਿਹੜੀ ਇਹਨੂੰ ਉਹ ਸੁੰਘਾਈ ਹੈ, ਅੱਜ ਇਮਰਾਨ ਖਾਨ ਦਾ ਬਣਿਆ। ਇਮਰਾਨ ਖਾਨ ਦੀ ਲੜਾਈ ਸਿੱਧੂ ਲੜ ਰਿਹਾ ਹੈ। ਮੈਨੂੰ ਤਾਂ ਇਹ ਲੱਗਦਾ ਕਿ ਕਿਤੇ ਉਹਨਾਂ ਦਾ ਅਧਿਕ੍ਰਿਤ ਬੁਲਾਰਾ ਤੇ ਨਹੀਂ ਬਣ ਗਿਆ ਪਾਕਿਸਤਾਨ ਦਾ ਦੇਸ਼ ਦੇ ਵਿੱਚ ਰਹਿ ਕੇ।
ਦਰਅਸਲ Rahul Gandhi ਦੀ ਪੰਜਾਬ ਦੇ ਮੋਗਾ ਦੇ ਵਿੱਚ ਇੱਕ ਰੈਲੀ ਹੋਈ ਸੀ, ਜਿਸ ਵਿੱਚ ਸਿਰਫ ਚਾਰ ਬੁਲਾਰਿਆਂ ਨੂੰ ਬੋਲਣ ਦਾ ਮੌਕਾ ਦਿੱਤਾ ਗਿਆ, ਜਿਸ ਦੇ ਵਿੱਚ Rahul Gandhi, Captain Amrinder Singh, ਆਸ਼ਾ ਕੁਮਾਰੀ ਅਤੇ ਸੁਨੀਲ ਜਾਖੜ ਨੇ ਬੋਲਿਆ। ਉਸ ਤੋਂ ਇਲਾਵਾ ਨਵਜੋਤ ਸਿੰਘ ਸਿੱਧੂ ਸਾਰੇ ਦੇਸ਼ ਦੇ ਵਿੱਚ ਕਾਂਗਰਸ ਪਾਰਟੀ ਦੇ ਸਟਾਰ ਪ੍ਰਚਾਰਕ ਨੇ, ਇਸ ਦੇ ਬਾਵਜੂਦ ਉਹਨਾਂ ਨੂੰ ਇਸ ਰੈਲੀ ਦੇ ਵਿੱਚ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ ਅਤੇ ਜੋ ਸਟੇਜ ਦੇ ਵਿੱਚ ਉਹਨਾਂ ਦੀ ਕੁਰਸੀ ਲਾਈ ਗਈ, ਉਹ ਵੀ Rahul Gandhi, Captain Amrinder Singh ਤੋਂ ਬਹੁਤ ਦੂਰ ਲਾਈ ਗਈ, ਇੱਕ ਸਾਈਡ ਤੇ ਉਹਨਾਂ ਨੂੰ ਬਿਠਾ ਦਿੱਤਾ ਗਿਆ। ਇਸ ਨੂੰ ਲੈ ਕੇ ਚਰਚਾਵਾਂ ਚੱਲਣ ਲੱਗੀਆਂ ਕਿ ਕੀ ਕਾਂਗਰਸ ਪਾਰਟੀ ਨਵਜੋਤ ਸਿੰਘ ਸਿੱਧੂ ਨੂੰ ਦਰਕਿਨਾਰ ਕਰ ਰਹੀ ਹੈ, ਉਹਨਾਂ ਨੂੰ ਸਾਈਡਲਾਈਨ ਕਰ ਰਹੀ ਹੈ, ਕਿਉਂਕਿ ਪਾਕਿਸਤਾਨ ਦੇ ਇਸ਼ੂ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਨੇ ਕਿਹਾ ਸੀ ਕਿ ਅੱਤਵਾਦ ਦਾ ਕੋਈ ਵੀ ਦੇਸ਼ ਨਹੀਂ ਹੁੰਦਾ। ਇਸ ਦਾ ਮਤਲਬ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਇਹ ਦੱਸਿਆ ਕਿ ਨਵਜੋਤ ਸਿੰਘ ਸਿੱਧੂ ਕਹਿ ਰਹੇ ਨੇ ਕਿ ਪਾਕਿਸਤਾਨ ਦਾ ਅੱਤਵਾਦ ਦੇ ਵਿੱਚ ਕੋਈ ਵੀ ਹੱਥ ਨਹੀਂ ਹੈ। ਇਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਪਾਕਿਸਤਾਨ ਦਾ ਪੱਖ ਪੂਰ ਰਹੇ ਨੇ। ਸ਼ਾਇਦ ਇਸੇ ਕਰਕੇ ਮੰਨਿਆ ਜਾ ਰਿਹਾ ਸੀ ਕਿ ਕਾਂਗਰਸ ਦੀ ਨੈਸ਼ਨਲ ਹਾਈ ਕਮਾਂਡ ਨੇ ਇਹ ਸਮਝਿਆ ਕਿ ਨਵਜੋਤ ਸਿੰਘ ਸਿੱਧੂ ਨੂੰ ਥੋੜਾ ਸਾਈਡ ਤੇ ਰੱਖਿਆ ਜਾਣਾ ਚਾਹੀਦਾ ਹੈ, ਤਾਂ ਜੋ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਨੁਕਸਾਨ ਨਾ ਹੋ ਸਕੇ। ਇਸੇ ਤੋਂ ਬਾਅਦ ਖਬਰਾਂ ਇਹ ਵੀ ਆਈਆਂ ਕਿ ਨਵਜੋਤ ਸਿੰਘ ਸਿੱਧੂ ਵੀ ਆਪਣੀ ਪਾਰਟੀ ਤੋਂ ਨਾਰਾਜ਼ ਨੇ ਕਿ ਉਹਨਾਂ ਨੂੰ ਰੈਲੀ ਦੇ ਵਿੱਚ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ। ਕਿਹਾ ਜਾ ਰਿਹਾ ਸੀ ਕਿ ਨਵਜੋਤ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਪਾਰਟੀ ਨੇ ਉਹਨਾਂ ਨੂੰ ਉਹਨਾਂ ਦੀ ਔਕਾਤ ਦਿਖਾ ਦਿੱਤੀ ਹੈ, ਜਾਂ ਤਾਂ ਉਹ ਇੱਕ ਚੰਗੇ ਬੁਲਾਰੇ ਨਹੀਂ ਨੇ, ਇਸੇ ਕਰਕੇ ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ।
ਪਰ ਜਦੋਂ ਫਿਰ ਨਵਜੋਤ ਸਿੰਘ ਸਿੱਧੂ ਮੀਡੀਆ ਦੇ ਸਾਹਮਣੇ ਆਏ, ਉਹਨਾਂ ਤੋਂ ਸਵਾਲ ਪੁੱਛਿਆ ਗਿਆ ਕਿ ਕੀ ਤੁਸੀਂ ਕਾਂਗਰਸ ਪਾਰਟੀ ਤੋਂ ਨਾਰਾਜ਼ ਹੋ, ਤਾਂ ਉਹਨਾਂ ਦਾ ਕਹਿਣਾ ਹੈ ਕਿ ਮੇਰਾ ਇੱਕੋ ਇੱਕ ਨਿਸ਼ਾਨਾ ਹੈ, Rahul Gandhi ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ ਹੈ ਅਤੇ ਹੁਣ ਉਹਨਾਂ ਦੀ ਜਿੰਦ ਜਾਨ ਕਾਂਗਰਸ ਪਾਰਟੀ ਦੇ ਲੇਖੇ ਲੱਗ ਚੁੱਕੀ ਹੈ। ਇਹਨਾਂ ਲਫ਼ਜ਼ਾਂ ਦੇ ਨਾਲ ਨਵਜੋਤ ਸਿੰਘ ਸਿੱਧੂ ਨੇ ਆਪਣੀ ਨਾਰਾਜ਼ਗੀ ਦੀਆਂ ਸਾਰੀਆਂ ਚਰਚਾਵਾਂ ਤੇ ਵਿਰਾਮ ਲਾ ਦਿੱਤਾ। ਪਰ ਵਿਰੋਧੀ ਪਾਰਟੀਆਂ ਨਵਜੋਤ ਸਿੰਘ ਸਿੱਧੂ ਦੀ ਇਸ ਰੈਲੀ ਵਿੱਚ ਹੋਈ ਫਜ਼ੀਹਤ ਤੇ ਲਗਾਤਾਰ ਤੰਜ਼ ਕੱਸਦੀਆਂ ਦਿਖਾਈ ਦਿੰਦੀਆਂ ਨੇ। ਅਤੇ ਇਹੀ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਮੋਗਾ ਰੈਲੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਬੋਲਣ ਦਾ ਮੌਕਾ ਕਿਉਂ ਨਹੀਂ ਦਿੱਤਾ ਗਿਆ? ਜੋ ਪ੍ਰੋਟੋਕੋਲ ਬਣਾਇਆ ਗਿਆ ਸੀ ਕਿ ਸਿਰਫ ਚਾਰ ਬੁਲਾਰੇ ਹੀ ਬੋਲਣਗੇ, ਉਸੇ ਕਰਕੇ ਨਹੀਂ ਬੋਲਣ ਦਿੱਤਾ ਗਿਆ ਕਿ ਜਾਂ ਫਿਰ ਪਾਕਿਸਤਾਨ ਤੇ ਦਿੱਤੇ ਗਏ ਬਿਆਨ ਦੇ ਕਰਕੇ ਨਵਜੋਤ ਸਿੰਘ ਸਿੱਧੂ ਨੂੰ ਉਸ ਰੈਲੀ ਦੇ ਵਿੱਚ ਦਰਕਿਨਾਰ ਕੀਤਾ ਗਿਆ ਹੈ? ਇਸ ਬਾਰੇ ਤੁਹਾਨੂੰ ਕੀ ਲੱਗਦਾ ਹੈ? ਤੁਹਾਡੀ ਜੋ ਵੀ ਰਾਏ ਹੈ, ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ, ਤਾਂ ਪਲੇ ਸਟੋਰ ਤੇ ਜਾ ਕੇ The Punjab TV the app ਨੂੰ ਡਾਊਨਲੋਡ ਜ਼ਰੂਰ ਕਰ ਲਓ। YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ। ਹੁਣ ਤੁਸੀਂ ਸਾਨੂੰ Twitter ਅਤੇ Instagram ਤੇ ਵੀ ਫੋਲੋ ਕਰ ਸਕਦੇ ਹੋ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab TV, ਹਰ ਖਬਰ ਦਾ ਸੱਚ।
ਅੱਛਾ, ਹੁਣ ਦਾ ਕੰਟਰੇਰੀ ਇੰਟਰਸਟਿੰਗ ਕੀ ਹੈ ਕਿ ਕਾਂਗਰਸ ਸਿੰਗਲ ਪਾਰਟੀ ਹੋ ਕੇ ਵੀ ਡਿਵਾਈਡਡ ਹੈ। ਔਰ ਡਿਵਾਈਡ ਕੌਣ ਕਰ ਰਿਹਾ ਪੰਜਾਬ ਦੀ ਕਾਂਗਰਸ ਨੂੰ? ਉਹ ਕਰ ਰਹੇ ਨੇ ਸ਼੍ਰੀ Rahul Gandhi. Rahul Gandhi ਜੀ ਨੇ ਕੈਪਟਨ ਸਾਹਿਬ ਦੇ ਖਿਲਾਫ ਮੁਹਿੰਮ ਛੇੜ ਰੱਖੀ ਹੈ ਔਰ ਇੱਕ ਉਹ ਗੱਪੀ ਸਿੱਧੂ ਛੱਡਿਆ ਹੋਇਆ ਹੈ ਕੈਪਟਨ ਸਾਹਿਬ ਦੇ ਪਿੱਛੇ, ਜਿਹੜਾ ਰਾਜਨੀਤੀ ਨੂੰ ਔਰ ਲੋਕਲ ਬਾਡੀਜ਼ ਨੂੰ ਵੀ ਲਾਫਟਰ ਚੈਲੰਜ ਸਮਝ ਰਿਹਾ ਹੈ ਔਰ ਗੱਪਾਂ ਹੀ ਮਾਰ ਰਿਹਾ 2 ਸਾਲ ਦੀ ਔਰ ਹਿੱਟ ਕਰ ਰਿਹਾ ਕੈਪਟਨ ਸਾਹਿਬ ਨੂੰ, ਕਿਉਂਕਿ ਉਹ ਆਪਣੀ ਕਨਸਟੀਚੁਐਂਸੀ ਵੀ ਭੁੱਲ ਗਿਆ, ਉਹ ਆਪਣੀ ਜ਼ਿੰਮੇਵਾਰੀ ਵੀ ਭੁੱਲ ਗਿਆ ਲੋਕਲ ਬਾਡੀ ਦੀ। ਉਹਦਾ ਇੱਕੋ ਮਕਸਦ ਹੈ ਕਿ ਕੈਪਟਨ ਸਾਹਿਬ ਨੂੰ ਲਾਹ ਕੇ ਮੁੱਖ ਮੰਤਰੀ ਕਿਸ ਤਰ੍ਹਾਂ ਬਣੇ। ਉਹਨੇ ਸਰੇਆਮ ਕਹਿ ਦਿੱਤਾ ਕਿ Rahul Gandhi ਜੀ ਔਰ ਪ੍ਰਿਯੰਕਾ ਗਾਂਧੀ ਜੀ ਉਹਨੂੰ ਸ਼ਹਿ ਦਿੰਦੇ ਨੇ ਕੈਪਟਨ ਸਾਹਿਬ ਦੇ ਖਿਲਾਫ। ਉਹਨੇ ਸਰੇਆਮ ਕਹਿ ਦਿੱਤਾ ਸੀ ਸਿੱਧੂ ਨੇ ਕਿ Captain Amrinder Singh ਜੀ ਨੂੰ ਮੈਂ ਮੰਨਦਾ ਨਹੀਂ, ਮੇਰਾ ਕੈਪਟਨ ਤਾਂ Rahul Gandhi ਹੈ। ਔਰ ਸਮੇਂ-ਸਮੇਂ ਤੇ ਕੈਪਟਨ ਸਾਹਿਬ ਦੇ ਵਿਰੁੱਧ ਚੱਲਦਾ ਔਰ ਕੈਪਟਨ ਸਾਹਿਬ ਉਹਨੂੰ ਫਟਕਾਰ ਵੀ ਲਾਉਂਦੇ ਨੇ, ਪਰ ਉਹ ਤੇ ਅਸਰ ਕੋਈ ਨਹੀਂ, ਕਿਉਂਕਿ he is being sheltered by Rahul Gandhi ji. So this is so interesting ਕਿ ਜਿਹੜੇ ਆਲ ਇੰਡੀਆ ਪ੍ਰੈਜ਼ੀਡੈਂਟ ਹੈ, All India President is dividing Congress Punjab. ਸੋ ਇਹ ਅੱਜ ਹਾਲਾਤ ਨੇ। ਦੂਜਾ ਤੁਹਾਨੂੰ ਜਵਲੰਤ ਉਦਾਹਰਨ ਕੱਲ੍ਹ ਬਾਜਵਾ ਸਾਹਿਬ ਦਾ ਮਿਲ ਗਿਆ ਕਿ ਪ੍ਰਤਾਪ ਸਿੰਘ ਬਾਜਵਾ ਜੀ, ਕੈਪਟਨ ਸਾਹਿਬ ਨੇ ਤੇ ਟਿਕਟ ਕਹਿ ਦਿੱਤਾ ਜੀ ਜਾਖੜ ਜੀ ਲੜਨਗੇ ਗੁਰਦਾਸਪੁਰ ਤੋਂ, ਤੇ ਪ੍ਰਤਾਪ ਸਿੰਘ ਬਾਜਵਾ ਫੇਰ Rahul Gandhi ਉਤਰਦਾ ਹੀ, ਇਹਦਾ ਮਤਲਬ Rahul Gandhi ਦਾ ਸ਼ੈਲਟਰ ਹੈ ਪ੍ਰਤਾਪ ਸਿੰਘ ਬਾਜਵੇ ਨੂੰ ਵੀ। ਪ੍ਰਤਾਪ ਸਿੰਘ ਬਾਜਵਾ ਜੀ ਨੇ ਕੱਲ੍ਹ ਕਿਹਾ ਕਿ ਕੋਈ ਫਾਈਨਲ ਨਹੀਂ ਹੈ, Rahul Gandhi ਜੀ ਫਾਈਨਲ ਕਰਨਗੇ। ਇੱਕ ਪਾਸੇ ਕੈਪਟਨ ਸਾਹਿਬ ਇਹ ਕਹਿ ਰਹੇ ਨੇ ਕਿ ਮੈਂ ਡਿਸਪਲਿਨਰੀ ਐਕਸ਼ਨ ਲਾਂਗਾ, ਤੇ ਇੱਕ ਪਾਸੇ ਬਾਜਵਾ ਜੀ ਇਹ ਕਹਿ ਰਹੇ ਨੇ ਕਿ ਡਿਸੀਜਨ ਲੈਣਾ Rahul Gandhi ਜੀ ਨੇ, ਸੋ ਹਾਲੇ ਉਹ ਫੈਸਲਾ ਕਰਨਗੇ ਕਿ ਕੌਣ ਲੜੇਗਾ ਗੁਰਦਾਸਪੁਰ ਤੋਂ। So this is the situation in the Congress. Congress national party president is dividing Punjab Congress. ਔਰ ਮੈਂ ਸਮਝਣਾ ਕਿ ਮੋਦੀ ਸਾਹਿਬ ਨੇ ਬਿਲਕੁਲ ਠੀਕ ਕਿਹਾ ਸੀ ਕਿ ਅਮਰਿੰਦਰ ਸਿੰਘ ਜੀ ਸੁਤੰਤਰ ਫੌਜੀ ਮੁੱਖ ਮੰਤਰੀ ਨੇ, ਨਾ ਉਹ ਕੇਂਦਰ ਨੂੰ ਮੰਨਦੇ ਨੇ, ਨਾ ਕੇਂਦਰ ਉਹਨਾਂ ਨੂੰ ਮੰਨਦਾ ਹੈ। ਕਾਂਗਰਸ ਦਾ ਜੋ ਹਾਈ ਕਮਾਂਡ ਹੈ, ਨਾ ਉਹਨੂੰ ਮੰਨਦੇ ਨੇ, ਨਾ ਉਹਨਾਂ ਨੂੰ ਮੰਨਦਾ ਹੈ।
ਅੱਜ ਕੈਪਟਨ ਸਾਹਿਬ ਅਦ੍ਰਿਸ਼ ਮੁੱਖ ਮੰਤਰੀ ਨੇ, ਕਿਤੇ ਜਾਂਦੇ ਆਂਦੇ ਨਹੀਂ, ਕਦੀ ਕਦੀ ਚੰਡੀਗੜ੍ਹ ਆ ਜਾਂਦੇ ਨੇ, ਕਦੀ ਕਦੀ ਦਫ਼ਤਰ ਵੀ ਚਲੇ ਜਾਂਦੇ ਨੇ। ਔਰ ਜਿਹੜੇ ਮੰਤਰੀ ਨੇ ਗੱਪੀਸਤਾਨ ਹੈ ਸਿੱਧੂ ਵਰਗੇ, ਕਿ ਇਹ ਬੰਦਿਆਂ ਨੇ ਤੇ ਕਿਤੇ ਕੇਵਲ ਕੋਈ ਕੰਮ ਸਿੱਧੂ ਕੋਲ ਗਿਣਾਉਣ ਲਈ ਨਹੀਂ, ਕਿਉਂਕਿ ਇਹ ਸਭ ਤੋਂ ਮਹੱਤਵਪੂਰਨ ਡਿਪਾਰਟਮੈਂਟ ਸੀਗਾ local bodies department, urban local bodies ਸਾਰੀਆਂ ਦੇ ਅੰਡਰ ਆਉਂਦੀਆਂ ਨੇ। ਅੱਜ ਤੇ ਰੋਂਦੇ ਪਏ ਨੇ ਮੇਅਰ ਤੇ ਰੋਂਦੇ ਪਏ ਨੇ ਕਾਉਂਸਲਰ ਕਿ ਐਸਾ ਮਿਨਿਸਟਰ ਨਿਕੰਮਾ ਮਿਲਿਆ ਉਹਨਾਂ ਨੂੰ ਕਿ he has nothing to show. ਔਰ ਉਹ ਸ਼ਾਇਦ ਲਾਫਟਰ ਚੈਲੰਜ ਸਮਝ ਕੇ ਲੋਕਾਂ ਨੂੰ ਸਮਝਦਾ ਕਿ ਠਹਾਕੇ ਲਵਾ ਲਾਂਗਾ। ਉਹ ਫੇਰ ਫਿਊਚਰਿਸਟਿਕ ਹੀ ਚੱਲ ਰਿਹਾ। 2 ਸਾਲ ਹੋ ਗਏ, 24 ਮਹੀਨੇ ਹੋ ਗਏ, ਨਾ ਉਹਨੇ ਕੋਈ ਲੋਕਲ ਬਾਡੀ ਦੇ ਵਿੱਚ ਕੰਮ ਕੀਤਾ, ਨਾ ਕਲਚਰ ਮਿਨਿਸਟਰੀ 'ਚ ਕੋਈ ਕੰਮ ਕੀਤਾ। I have, being a MP and being a president, I am giving regular report card. My prime minister is giving regular report card. ਇੱਥੇ ਕੈਪਟਨ ਸਾਹਿਬ ਵੀ ਕੋਈ ਰਿਪੋਰਟ ਕਾਰਡ ਨਹੀਂ ਦਿੰਦੇ ਤੇ ਨਵਜੋਤ ਸਿੱਧੂ ਔਰ ਹੋਰ ਮੰਤਰੀ ਵੀ ਰਿਪੋਰਟ ਕਾਰਡ ਨਹੀਂ ਦਿੰਦੇ। ਫੇਰ ਉਹ ਫਿਊਚਰਿਸਟਿਕ ਪਲਾਨਸ ਨਾਲ ਆ ਗਏ ਨੇ। ਕੱਲ੍ਹ ਵੀ ਮੈਂ ਪ੍ਰੈਸ ਕਾਨਫਰੰਸ ਸੁਣੀ ਕਿ ਇਹ ਮੈਂ ਜ਼ਿੰਮੇਵਾਰ ਆ, ਜੇ ਇਹ ਹੋ ਜਾਏਗਾ ਤੇ ਮੈਂ ਨੀਵੇਂ ਥਾਂ। ਪਹਿਲੇ ਤੇ ਨੀਵੇਂ ਥਾਂ ਬੈਠੋ ਸ਼੍ਰੀਮਾਨ ਜੀ, 24 ਮਹੀਨੇ 'ਚ ਤੁਸੀਂ ਕੀ ਕੀਤਾ ਹੈ ਤੇ ਦੱਸ ਦਿਓ ਕਿ ਬੀਇੰਗ ਕਿੰਨੀਆਂ ਸੜਕਾਂ ਬਣੀਆਂ, ਕਿੰਨਾ ਸੀਵਰੇਜ ਪਿਆ, ਕਿੰਨਾ ਵਾਟਰ ਸਪਲਾਈ ਪਈ, ਕਿੰਨਾ ਹੋਰ ਕੀਤਾ। ਅੱਜ ਪੰਜਾਬ ਸਰਕਾਰ ਟੋਟਲ ਫੇਲਿਅਰ ਹੋ ਚੁੱਕਿਆ ਪੰਜਾਬ ਸਰਕਾਰ ਦਾ। ਜੋ ਮੈਨੀਫੈਸਟੋ ਸੀ, ਅੱਜ ਦੇਸ਼ ਨੂੰ ਮਜ਼ਬੂਤ ਸਰਕਾਰ ਚਾਹੀਦੀ ਹੈ ਮੋਦੀ ਜੀ ਦੀ, ਮਜਬੂਰ ਸਰਕਾਰ ਨਹੀਂ ਚਾਹੀਦੀ ਹੈ ਕਾਂਗਰਸੀਆਂ ਦੀ, ਜਿਹੜੇ ਕਿ ਕੰਮ ਕਰ ਹੀ ਨਹੀਂ ਸਕਦੇ, ਕਲਚਰ ਹੀ ਨਹੀਂ ਹੈ ਕੰਮ ਕਰਨ ਦਾ। ਅੱਜ ਨਸ਼ਾ ਬੰਦ ਕਰਨ ਬਾਰੇ ਕਿਹਾ ਸੀਗਾ, ਆਨਰੇਬਲ ਹਾਈ ਕੋਰਟ ਨੇ ਫਟਕਾਰ ਲਾਈ ਹੈ ਕਿ ਨਸ਼ਾ ਅੱਗੇ ਨਾਲੋਂ ਵੱਧ ਗਿਆ ਹੈ। ਆਨਰੇਬਲ ਹਾਈ ਕੋਰਟ ਤੋਂ ਉੱਪਰ ਤੇ ਕੋਈ ਨਹੀਂ ਜੀ। ਅੱਜ 2500 ਰੁਪਏ ਬੇਰੋਜ਼ਗਾਰੀ ਭੱਤਾ ਦੇਣਾ ਸੀ ਤੇ ਨੌਕਰੀਆਂ ਦੇਣੀਆਂ ਸੀ, ਕਿਹਨੂੰ ਨੌਕਰੀ ਮਿਲੀ? 24 ਮਹੀਨਿਆਂ ਦੇ ਵਿੱਚ ਕਿਸੇ ਨੂੰ ਕੋਈ ਨੌਕਰੀ ਨਹੀਂ ਦੇ ਪਾਏ, ਜਿਹੜਾ ਕਿ ਫਾਰਮ ਝੂਠੇ ਭਰਵਾਏ ਸੀ। 90,000 ਕਰੋੜ ਦਾ ਕਰਜ਼ਾ ਮਾਫ ਕਰਦੇ ਨੇ ਤੇ 1500 ਕਰੋੜ ਦਾ ਬਜਟ ਰੱਖਦੇ ਨੇ। ਹੁਣ ਮਤਲਬ 100 ਸਾਲ ਵਿੱਚ ਕਰਜ਼ਾ ਮਾਫ ਕਰਨਾ ਸੀ। ਤੁਸੀਂ ਮੈਨੀਫੈਸਟੋ ਵਿੱਚ ਮਨਮੋਹਨ ਸਿੰਘ ਜੀ ਦੇ ਪ੍ਰੈਜ਼ੀਡੈਂਸੀ ਜਦੋਂ ਝੂਠ ਬੋਲਿਆ ਸੀਐਮ ਨੇ, ਤੇ ਨਾਲੇ ਕਿਹਾ ਸੀ ਕਿ ਅਸੀਂ 100 ਸਾਲ ਪਲਾਨ ਲੈ ਕੇ ਆਏ ਹਾਂ। ਇਹ 1500 ਕਰੋੜ ਨਾਲ 90,000 ਕਰੋੜ ਕਦੋਂ ਮਾਫ ਹੋਏਗਾ, ਜਿਹੜਾ ਤੁਸੀਂ ਵਾਅਦਾ ਕੀਤਾ ਸੀਗਾ? ਅੱਜ ਵਿਕਾਸ ਬੰਦ ਹੈ, ਟੋਟਲ ਵਿਕਾਸ ਬੰਦ ਹੈ, ਗ੍ਰਹਿਣ ਬਣ ਕੇ ਕਾਂਗਰਸ ਛਾ ਗਈ ਹੈ। ਅੱਜ ਸਮਾਜਿਕ ਭਲਾਈ ਬੰਦ, 18 ਲੱਖ ਲੋਕਾਂ ਨੂੰ ਅਸੀਂ ਪੈਨਸ਼ਨ ਦਿੰਦੇ ਸੀ, ਅੱਜ ਬੁਢਾਪਾ ਪੈਨਸ਼ਨ ਬੰਦ, 2500 ਦੇਣੀ ਸੀ, ਸਾਡੀ ਦਿੱਤੀ ਪੈਨਸ਼ਨ ਵੀ ਬੰਦ ਕਰਤੀ। ਅੱਜ ਵਿਧਵਾ ਪੈਨਸ਼ਨ ਬੰਦ, ਅੱਜ ਸ਼ਗਨ ਸਕੀਮ ਬੰਦ, ਟੋਟਲ ਵੈਲਫੇਅਰ ਸਕੀਮ ਜਿਹੜੀਆਂ 18 ਲੱਖ ਬੈਨੀਫੀਸ਼ੀਅਰੀਜ਼ ਨੂੰ ਮਿਲਦੀਆਂ ਸੀ, ਬੰਦ ਹੋ ਗਈਆਂ। ਅੱਜ ਜਿਹੜੀ ਵੇਤਨ ਆਯੋਗ ਨੇ ਜਿਹੜੀਆਂ ਕਿਸ਼ਤਾਂ ਨੇ ਡੀਏ ਦੀਆਂ, ਉਹ ਨਹੀਂ ਦਿੱਤੀਆਂ ਜਾ ਰਹੀਆਂ। ਮੁਲਾਜ਼ਮ ਹਾਹਾਕਾਰ ਕਰ ਰਹੇ ਨੇ, ਬਿਜਲੀ ਮੁਲਾਜ਼ਮ ਸੜਕਾਂ ਤੇ ਨੇ, ਸਾਰੀ ਗਵਰਨਮੈਂਟ ਮਸ਼ੀਨਰੀ ਜਿਹੜੀ ਪੈਰਲਾਈਜ਼ ਹੋਈ ਹੋਈ ਹੈ ਐਂਡ EMPLOYEES ਪੂਰੀ ਤਰ੍ਹਾਂ ਠੱਗੇ ਗਏ ਨੇ। ਅੱਜ ਬੱਚੇ ਕਹਿ ਰਹੇ ਨੇ, ਕੈਪਟਨ ਸਾਹਿਬ, ਮੋਬਾਈਲ ਕਦੋਂ ਦਿਓਗੇ? 24 ਮਹੀਨੇ ਬੀਤ ਗਏ, ਹੁਣ ਤੇ ਅੱਧਾ ਕਾਰਜਕਾਲ ਬੀਤ ਗਿਆ, ਤੇ ਮੋਬਾਈਲ ਦੇ ਦਰਸ਼ਨ ਕਦੋਂ ਹੋਣਗੇ ਬੱਚਿਆਂ ਨੂੰ?
ਅੱਜ ਸਰਕਾਰ ਕੇਵਲ ਤਾਲਾ ਬਣ ਕੇ, ਤਾਲਾ ਸਰਕਾਰ ਹੈ ਜੋ ਕਿ ਪੰਜਾਬ ਦੇ ਭਵਿੱਖ ਦੇ ਉੱਤੇ ਤਾਲਾ ਬਣ ਕੇ ਆਈ ਹੈ, ਤਾਲਾ ਲਾਣ ਆਈ ਹੈ। ਅੱਜ ਬਠਿੰਡਾ ਥਰਮਲ ਪਲਾਂਟ ਹੈ ਜਿਹੜਾ, ਉਹ ਬੰਦ ਕਰਤਾ। ਅੱਜ ਜਿਹੜਾ ਅਨਇੰਪਲੋਇਮੈਂਟ ਭੱਤਾ ਦੇਣਾ ਸੀ, ਜਿੱਦਾਂ ਮੈਂ ਦੱਸਿਆ ਤੁਹਾਨੂੰ, 2500 ਬੰਦ। ਅੱਜ 800 ਸਰਕਾਰੀ ਸਕੂਲ ਬੰਦ ਕਰਤੇ ਨੇ ਜੀ।